ਲਓ ਵੀ ਦੋਸਤੋ, ਅੱਜ ਗੱਲ ਕਰਾਂਗੇ ਬਾਈ ਹਰਜੀਤ ਗਿੱਲ ਬਾਰੇ। ਬਾਈ ਅਮਰ ਸਿੰਘ ਚਮਕੀਲੇ ਦਾ ਜਿਗਰੀ ਯਾਰ, ਜਿਹੜਾ ਬਾਈ ਚਮਕੀਲੇ ਦੇ ਨਾਲ ਪੇਟੀ ਵਜਾਉਂਦਾ ਸੀ ਤੇ ਕਲਮ ਦਾ ਵੀ ਬੜਾ ਧਨੀ ਸੀਗਾ। ਬੜੇ ਲਾਜਵਾਬ ਗੀਤ ਲਿਖੇ ਹਰਜੀਤ ਗਿੱਲ ਨੇ ਤੇ ਅਕਸਰ ਬਾਈ ਅਮਰ ਸਿੰਘ ਚਮਕੀਲੇ ਦੀਆਂ ਸਟੇਜਾਂ ਦੇ ਉੱਤੇ ਗੀਤ ਗਾਉਂਦੇ ਨੂੰ ਵੀ ਤੁਸੀਂ ਵੇਖਿਆ ਹਰਜੀਤ ਗਿੱਲ ਨੂੰ। ਕਲਮ ਦਾ ਵੀ ਬੜਾ ਧਨੀ ਸੀ ਹਰਜੀਤ ਗਿੱਲ। ਮੇਰੀ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ, ਅਮਰ ਨੂਰੀ ਦਾ ਗਾਇਆ ਗੀਤ ਜਿਹੜਾ ਆ, ਇਹ ਵੀ ਹਰਜੀਤ ਗਿੱਲ ਦੀ ਕਲਮ ਤੋਂ ਲਿਖਿਆ ਸੀ। ਤੇ ਬਾਈ ਅਮਰ ਸਿੰਘ ਚਮਕੀਲੇ ਨੇ ਵੀ ਹਰਜੀਤ ਗਿੱਲ ਦੇ ਬਹੁਤ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ, ਜਿਹਨੂੰ ਲਿਖ ਲਿਖ ਚਿੱਠੀਆਂ ਪਾਉਂਦੀ ਸੈਂ, ਕਰ ਯਾਦ ਕੁੜੇ ਨੀ। ਸੋ ਅਜਿਹੇ ਕਈ ਗੀਤ ਜਿਹੜੇ ਆ ਬਾਈ ਅਮਰ ਸਿੰਘ ਚਮਕੀਲੇ ਨੇ ਲਗਾਤਾਰ ਆਪਣੇ ਅਖਾੜਿਆਂ ਦੇ ਵਿੱਚ ਬਾਈ ਹਰਜੀਤ ਗਿੱਲ ਦੇ ਗਾਏ। ਤੇ ਬਹੁਤੀ ਵਾਰ ਬਾਈ ਅਮਰ ਸਿੰਘ ਚਮਕੀਲਾ ਸਟੇਜ ਤੋਂ ਬਾਈ ਹਰਜੀਤ ਗਿੱਲ ਨੂੰ ਗੀਤ ਗਾਉਣ ਦੇ ਲਈ ਵੀ ਆਖਦਾ ਸੀ। ਜ਼ਿਆਦਾਤਰ ਧਾਰਮਿਕ ਹਾਜ਼ਰੀਆਂ ਜਿਹੜੀਆਂ ਹਰਜੀਤ ਗਿੱਲ ਲਗਾਇਆ ਕਰਦਾ ਸੀ। ਸੋ ਤੁਹਾਨੂੰ ਇੱਥੇ ਦੱਸਣਾ ਚਾਹੁੰਦੇ ਆ ਕਿ ਬਾਈ ਅਮਰ ਸਿੰਘ ਚਮਕੀਲੇ ਦਾ ਹਰਜੀਤ ਗਿੱਲ ਦੇ ਨਾਲ ਬਹੁਤ ਪਿਆਰ ਸੀ। ਕਹਿ ਸਕਦੇ ਆ ਕਿ ਤੁਸੀਂ ਜਿਗਰੀ ਯਾਰ ਸੀ ਬਾਈ ਅਮਰ ਸਿੰਘ ਚਮਕੀਲੇ ਦਾ ਹਰਜੀਤ ਗਿੱਲ। 1988 ਦੇ ਉਸ ਕਾਲੇ ਦੌਰ ਦੇ ਅੰਦਰ ਜਦੋਂ ਬਹੁਤ ਸਾਰੇ ਜਿਹੜੇ ਮਜੀਸ਼ੀਅਨ ਆ, ਉਹ ਬਾਈ ਚਮਕੀਲੇ ਦਾ ਸਾਥ ਛੱਡ ਗਏ ਸੀਗੇ, ਉਸ ਵਕਤ ਵੀ ਜਿਹੜਾ ਆ ਹਰਜੀਤ ਗਿੱਲ ਲਾਸਟ ਸਮੇਂ ਤੱਕ ਵੀ ਬਾਈ ਅਮਰ ਸਿੰਘ ਚਮਕੀਲੇ ਦਾ ਸਾਥੀ ਰਿਹਾ। ਅੱਜ ਤੋਂ ਤਕਰੀਬਨ 37 ਸਾਲ ਪਹਿਲਾਂ ਜਦੋਂ 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਆਪਣੇ ਸਾਥੀਆਂ ਸਮੇਤ ਫਿਲੌਰ ਲਾਗਲੇ ਪਿੰਡ ਮਹਿਸਮਪੁਰ ਦੇ ਵਿੱਚ ਅਖਾੜਾ ਪੇਸ਼ ਕਰਨ ਗਏ ਸੀ, ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਅਖਾੜਾ ਸਾਬਤ ਹੋਇਆ। ਉਸ ਵਕਤ ਵੀ ਬਾਈ ਹਰਜੀਤ ਗਿੱਲ ਬਾਈ ਅਮਰ ਸਿੰਘ ਚਮਕੀਲਾ ਦੇ ਨਾਲ ਸੀ। ਤੇ ਉਸ ਸਮੇਂ ਜਦੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਗੋਲੀਆਂ ਮਾਰੀਆਂ ਜਾਂਦੀਆਂ, ਉਸੇ ਵਕਤ ਪੇਟੀ ਵਜਾਉਣ ਵਾਲੇ ਇਸ ਹਰਜੀਤ ਗਿੱਲ ਦੇ ਵੀ ਗੋਲੀਆਂ ਲੱਗ ਜਾਂਦੀਆਂ ਤੇ ਇਹ ਮਜੀਸ਼ੀਅਨ, ਇਹ ਯਾਰ ਬਾਈ ਅਮਰ ਸਿੰਘ ਚਮਕੀਲੇ ਦਾ, ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੇ ਨਾਲ ਹੀ ਸਦੀਵੀਂ ਵਿਛੋੜਾ ਦੇ ਜਾਂਦਾ ਆਪਣੇ ਚਾਹੁਣ ਵਾਲਿਆਂ ਨੂੰ। ਸੋ ਦੋਸਤੋ, ਅੱਜ ਤਕਰੀਬਨ 37 ਸਾਲ ਹੋ ਚੁੱਕੇ ਆ ਬਾਈ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ। ਜਿੱਥੇ ਬਾਈ ਅਮਰ ਸਿੰਘ ਚਮਕੀਲਾ ਨੂੰ ਚਾਹੁਣ ਵਾਲੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਯਾਦ ਕਰਦੇ ਆ, ਉੱਥੇ ਹੀ ਜ਼ਰੂਰਤ ਆ ਉਹਨਾਂ ਮਜੀਸ਼ਨਾਂ ਨੂੰ ਵੀ ਯਾਦ ਕਰਨ ਦੀ, ਉਹਨਾਂ ਸਾਝੀਆਂ ਨੂੰ ਵੀ ਯਾਦ ਕਰਨ ਦੀ, ਜਿਨ੍ਹਾਂ ਨੇ ਬਾਈ ਅਮਰ ਸਿੰਘ ਚਮਕੀਲਾ ਦਾ ਆਖਰੀ ਸਮੇਂ ਤੱਕ ਸਾਥ ਦਿੱਤਾ ਤੇ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ ਹੀ ਆਪਣੀਆਂ ਜਾਨਾਂ ਦੀ ਬਾਜੀ ਲਗਾ ਦਿੱਤੀ।
ਸੋ ਦੋਸਤੋ, ਇਹ ਛੋਟੀ ਜਿਹੀ ਕੋਸ਼ਿਸ਼ ਸੀ ਸਾਡੀ ਤੁਹਾਡੇ ਨਾਲ ਸਾਂਝ ਪਾਉਣ ਦੀ ਹਰਜੀਤ ਗਿੱਲ ਬਾਰੇ, ਜਿਹੜਾ ਪਿਆਰਾ ਯਾਰ ਸੀ ਬਾਈ ਚਮਕੀਲੇ ਦਾ ਤੇ ਪੇਟੀ ਵਜਾਉਂਦਾ ਸੀ ਬਾਈ ਚਮਕੀਲੇ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਵੀ ਮਿੱਤਰੋ।